ਕੀ ਨਾਮ ਹੈ?
ਮੇਰਾ ਨਾਮ ਸਨੀ ਸ਼ਰਮਾ ਜੀ, ਮੈਂ ਸਮਰਾਲੇ ਤੋਂ ਜੀ। ਮੈਂ ਨਾ ਜੀ ਜੂਨ ਚ ਆਪਰੇਸ਼ਨ ਕਰਾਇਆ ਸੀਗਾ ਇੱਥੋਂ। ਆਪਰੇਸ਼ਨ ਕਰਾਉਣ ਤੋਂ ਬਾਅਦ ਮੈਂ ਥੋੜੇ ਦਿਨ ਬਾਅਦ ਇਹਨਾਂ ਨੂੰ ਦੁਬਾਰਾ ਦਿਖਾਉਣ ਆਇਆ ਡਾਕਟਰ ਸਾਹਿਬ, ਤੇ ਮੈਂ 6 ਮਹੀਨੇ ਗੇੜੇ ਮਾਰਦਾ ਰਿਹਾ, ਇਹਨਾਂ ਨੇ ਮੈਨੂੰ ਮਿਸਗਾਈਡ ਕਰੀ ਗਏ। ਔਰ ਜਦੋਂ ਬਾਹਰਲੇ ਹਸਪੀਟਲ ਦਿਖਾਇਆ ਤਾਂ ਬਾਹਰਲੇ ਹਸਪੀਟਲ ਵਾਲਿਆਂ ਨੇ ਦੱਸਿਆ ਵੀ ਤੁਹਾਡੇ ਤਾਂ ਇਨਫੈਕਸ਼ਨ ਵੱਧ ਚੁੱਕੀ ਹੈ, ਜਾਲੀ ਮੈਸ਼ ਹੋ ਚੁੱਕੀ ਹੈ, ਤਾਂ ਤੁਹਾਨੂੰ ਨਾਲ ਦੀ ਨਾਲ ਦੱਸਣਾ ਚਾਹੀਦਾ ਸੀ ਡਾਕਟਰ ਨੇ। ਪਰ ਸਾਨੂੰ ਡਾਕਟਰ ਨੇ ਕੋਈ ਰਾਹ ਨਹੀਂ ਪਾਇਆ।
ਆਪਰੇਸ਼ਨ ਕਿੱਥੇ ਕਰਾਇਆ ਸੀ?
ਆਪਰੇਸ਼ਨ ਅਸੀਂ ਕਰਾਇਆ ਸੀਗਾ ਕਰਨ ਹਸਪੀਟਲ, ਮਾਛੀਵਾੜਾ ਰੋਡ, ਸਮਰਾਲਾ ਜੀ। ਡਾਕਟਰ ਗੁਰਮੁਖ ਨੇ ਸਾਡੇ ਨਾਲ ਇਹ ਗੱਲ ਕੀਤੀ ਕਿ ਫੋਰਟਿਸ ਦੀ ਟੀਮ ਬੁਲਾਈ ਜਾਊ, ਕੋਈ ਟੀਮ ਨਹੀਂ ਬੁਲਾਈ ਗਈ।
ਹੁਣ ਦੋ ਸਰਜਰੀਆਂ ਇਹਦੇ ਕਾਰਨ।
ਹੁਣ ਦੋ ਸਰਜਰੀਆਂ ਹਜੇ ਹੋਰ ਪੈਂਡਿੰਗ ਨੇ। ਇੱਕ ਸਿਰਫ ਆਹ ਸਰਜਰੀ ਕਰਾਉਣ ਕਰਕੇ ਸਾਨੂੰ ਦੋ ਹੋਰ ਮਜਬੂਰੀ 'ਚ ਕਰਾਉਣੀਆਂ ਪੈਣੀਆਂ ਨੇ, ਕਿਉਂਕਿ ਇਹਨਾਂ ਨੇ ਜੋ ਸਾਡਾ ਅੰਦਰ ਹਰਨੀਆਂ ਵੀ ਪੂਰੀਆਂ ਨਹੀਂ ਕੱਢੀਆਂ, ਉਹ ਵੀ ਸਾਡਾ ਨੁਕਸਾਨ ਕੀਤਾ ਅੰਦਰੋਂ।
ਤੇ ਜਿਹੜੀਆਂ ਦੋ ਸਰਜਰੀਆਂ ਕਹਿ ਰਹੇ ਹੋ, ਇਹ ਕਹਿ ਰਹੇ ਨੇ ਜਾਂ ਕੋਈ ਹੋਰ?
ਨਹੀਂ ਜੀ ਨਹੀਂ, ਇਹਨਾਂ ਨੇ ਤਾਂ ਸਾਨੂੰ ਗਾਈਡ ਹੀ ਨਹੀਂ ਕੀਤਾ। ਇਹ ਦੋ ਸਰਜਰੀਆਂ ਦਾ ਜੋ ਇਹਨਾਂ ਨੇ ਆਪਰੇਟ ਕੀਤਾ ਡਾਕਟਰ ਕਰਨ ਨੇ, ਡਾਕਟਰ ਗੁਰਮੁਖ ਨੇ, ਉਹ ਤੋਂ ਬਾਅਦ ਸਾਡੇ ਜਿਹੜੀ ਇਨਫੈਕਸ਼ਨ ਵਧੀ ਆ ਜਾਂ ਇਹਨੇ ਸਾਨੂੰ ਮਿਸਗਾਈਡ ਕੀਤਾ, ਉਹਦੇ ਕਰਕੇ ਹੋਣੀਆਂ ਨੇ ਜੀ ਇਹ।
ਸਰ, ਇਹ ਪਹਿਲੇ ਵੀ ਕੋਈ ਇਹ ਕੇਸ ਹੋ ਚੁੱਕੇ ਨੇ ਇੱਥੇ?
ਪਹਿਲਾਂ ਵੀ ਅੱਜ ਕੁਛ ਕੁ ਟਾਈਮ ਪਹਿਲਾਂ, ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਡੈਥ ਹੋ ਚੁੱਕੀ ਆ। ਪਹਿਲਾਂ ਵੀ ਕਈ ਕੇਸ ਹੋ ਚੁੱਕੇ ਨੇ, ਪਰ ਪਤਾ ਨਹੀਂ ਕਿਉਂ ਇਹ ਸੰਭਲਦੇ ਨਹੀਂ ਜਾਂ ਪਤਾ ਨਹੀਂ ਕਿਉਂ ਲੋਕਾਂ ਨਾਲ ਇਹ ਮਿਸਗਾਈਡ ਮਿਸਯੂਜ਼ ਕਰਦੇ ਨੇ ਲੋਕਾਂ ਦਾ।
ਨਹੀਂ, ਜਿਵੇਂ ਕਿ ਦੇਖੋ, ਤੁਹਾਡੇ ਦਰਦ ਹੋ ਗਿਆ, ਕੋਈ ਮਰੀਜ਼ ਆਪਣੇ ਡਾਕਟਰ ਕੋਲ ਜਾਂਦਾ ਇਨਸਾਨ, ਫਿਰ ਡਾਕਟਰਾਂ ਕੋਲ ਇੰਡੀਅਨ ਅਣਗਹਿਲੀਆਂ ਹੋਣ ਲੱਗ ਗਈਆਂ ਤਾਂ ਵੀ ਵਿਅਕਤੀ ਕਿੱਥੇ ਜਾਊ?
ਜਿਹੜਾ ਆਉਣ ਵਾਲਾ ਟਾਈਮ ਆ ਜੀ, ਲੋਕਾਂ ਨੇ ਡਾਕਟਰਾਂ ਤੋਂ ਵੀ ਡਰਨ ਲੱਗ ਜਾਣਾ ਵੀ ਇਹ ਹੁਣ ਵਪਾਰ ਬਣਾ ਲਿਆ, ਸਿਰਫ ਪੈਸੇ ਦੇ ਡਾਕਟਰ ਰਹਿ ਗਏ। ਉਹ ਡਾਕਟਰ ਬਹੁਤ ਘੱਟ ਰਹਿ ਗਏ ਜਿਹੜੇ ਇਨਸਾਨ ਦੀ ਕਦਰ ਕਰਦੇ ਨੇ, ਜ਼ਿੰਦਗੀ ਦੀ ਕਦਰ ਕਰਦੇ ਆ। ਹੁਣ ਤਾਂ ਜ਼ਿੰਦਗੀ ਨਾਲ ਖੇਡਣ ਵਾਲੇ ਡਾਕਟਰ ਹੋਏ ਹੋਏ ਨੇ ਜੀ।
ਤੁਹਾਨੂੰ ਕੀ ਲੱਗਦਾ ਇਨਸਾਫ ਮਿਲੇਗਾ?
ਇਨਸਾਫ ਮਿਲੂਗਾ ਜੀ, ਜੇ ਨਹੀਂ ਮਿਲੂਗਾ ਜੀ, ਅੱਜ ਤਾਂ ਅਸੀਂ ਹਜੇ ਥੋੜੇ ਜੇ ਮਤਲਬ ਸਾਰਾ ਭਾਈਚਾਰਾ ਜਿਹੜਾ ਕੋਲ ਰਹਿੰਦਾ ਉਹ ਆਏ ਆ, ਨਹੀਂ ਆਊਗਾ ਤਾਂ ਅਸੀਂ ਬੜੇ ਲੈਵਲ ਤੇ ਅਸੀਂ ਕਰਾਂਗੇ, ਸੜਕ ਜਾਮ ਕਰਾਂਗੇ, ਮੇਨ ਰੋਡ ਹਾਈਵੇ ਜਾਮ ਕਰਾਂਗੇ, ਜਿਵੇਂ ਸਾਡੇ ਤੋਂ ਹੋਊਗਾ ਉਹ ਕੁਝ ਅਸੀਂ ਕਰਾਂਗੇ।
ਕੋਈ ਸ਼ਿਕਾਇਤ ਦਰਜ ਕਰਾਈ ਇਸ ਸੰਬੰਧੀ ਜੀ?
ਹਾਂਜੀ, ਸ਼ਿਕਾਇਤ ਵੀ ਥਾਣੇ ਦਰਜ ਕਰਾਈ ਆ ਜੀ ਆਪਾਂ ਨੇ, ਥਾਣੇ ਵੀ ਕਰਾਈ ਆ ਜੀ, ਆਪਾਂ ਸਾਰੇ ਮਹਿਕਮਿਆਂ 'ਚ ਵੀ ਕਰਾਈ ਆ, ਹਰ ਪਾਸੇ ਕਰਾਈ ਆ ਜੀ।
ਨਿਸ਼ਨ, ਕੀ ਕਹਿਣਾ ਚਾਹੁੰਦੇ ਹੋ, ਰੋਸ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਹੋ?
ਅਸੀਂ ਅੱਜ ਇੱਥੇ ਰੋਸ ਪ੍ਰਦਰਸ਼ਨ ਦੇ ਤੌਰ ਤੇ ਇੱਥੇ ਪਹੁੰਚੇ ਹਾਂ ਜੀ। ਰੱਬ ਦਾ ਰੂਪ ਕਿਹਾ ਜਾਂਦਾ ਜੀ ਡਾਕਟਰਸ ਨੂੰ, ਦੂਜਾ ਰੱਬ ਦਾ ਕਿਹਾ ਜਾਂਦਾ ਕਿ ਦੂਜੇ ਰੱਬ ਹੁੰਦੇ ਨੇ, ਪਰ ਉਹਦੇ ਵਿੱਚ ਇਦਾਂ ਦੀ ਨੈਗਲੀਜੈਂਸੀ ਹੋਣੀ, ਇਦਾਂ ਦਾ ਕੰਮ ਹੋਣਾ। ਸਨੀ ਸ਼ਰਮਾ ਜੀ ਨੇ ਮਈ ਦੇ ਵਿੱਚ ਇੱਥੇ ਚੈੱਕਅਪ ਕਰਾਇਆ, ਜੂਨ ਦੇ ਵਿੱਚ ਇਹਨਾਂ ਦਾ ਇੱਥੇ ਆਪਰੇਟ ਕੀਤਾ ਗਿਆ, ਜਿਹਦੇ ਵਿੱਚ ਪਤਾ ਲੱਗਿਆ ਕਿ ਜਿਹੜਾ ਹਰਨੀਆਂ ਦੇ ਆਪਰੇਟ ਦੇ ਵਿੱਚ ਮੈਸ਼ ਯੂਜ਼ ਹੁੰਦੀ ਆ, ਜਾਲੀ ਯੂਜ਼ ਹੁੰਦੀ ਆ, ਉਹ ਸਹੀ ਕੁਆਲਿਟੀ ਦੀ ਯੂਜ਼ ਨਹੀਂ ਹੋਈ। ਪਰ ਇਹ ਇੱਕ ਇਨਸਾਨ ਦੇ ਨਾਲ, ਉਹਦੀ ਸਿਹਤ ਦੇ ਨਾਲ, ਉਹਦੇ ਹਰ ਪੱਖ ਦੇ ਨਾਲ ਖਿਲਵਾੜ ਕੀਤਾ ਗਿਆ। ਇਹ ਚੀਜ਼ ਕਿਹਾ ਜਾਂਦਾ ਕਿ ਫੋਰਟਿਸ ਤੋਂ ਟੀਮ ਆਊਗੀ, ਪਰ ਫੋਰਟਿਸ ਤੋਂ ਟੀਮ ਨਹੀਂ ਆਉਂਦੀ। ਉੱਥੇ ਦੇ ਜਿਹੜੇ ਟੈਕਨੀਸ਼ੀਅਨ ਨੇ, ਜਿਹੜੇ ਡਾਕਟਰਸ ਦੇ ਨਾਲ ਹੁੰਦੇ ਨੇ, ਉਹਨਾਂ ਤੋਂ ਇੱਥੇ ਆਪਰੇਟ ਕਰਾਇਆ ਜਾਂਦਾ ਜੀ। ਉਹ ਚੀਜ਼ ਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾਲ ਵੀ ਹਾਦਸਾ ਵਾਪਰ ਸਕਦਾ ਜੀ। ਇਹ ਕਿਸੇ ਦੀ ਵੀ ਸਿਹਤ ਨਾਲ, ਜਾਨ ਨਾਲ ਖਿਲਵਾੜ ਹੈ ਜੀ। ਅਸੀਂ ਇਹਦੀ ਘੋਰ ਨਿੰਦਿਆ ਕਰਦੇ ਹਾਂ ਤੇ ਸਪੈਸ਼ਲੀ ਇੱਥੇ ਦੇ ਜਿਹੜੇ ਸਿਵਲ ਸਰਜਨ ਨੇ ਤੇ ਬਾਕੀ ਜਿਹੜੀ ਸੰਬੰਧਿਤ ਟੀਮ ਆ, ਉਹਨੂੰ ਕਹਿੰਦੇ ਆ ਕਿ ਜਿਹੜੀ ਵੀ ਇਹਦੇ ਲਈ ਚੈੱਕ ਓਟੀ ਦੇ ਲਈ ਆਪਰੇਸ਼ਨ ਥੀਏਟਰ ਦੇ ਵਿੱਚ ਜੋ ਵੀ ਰਿਕੁਆਇਰਮੈਂਟ ਹੋਣੀਆਂ ਚਾਹੀਦੀਆਂ ਨੇ, ਉਹਨਾਂ ਦਾ ਜਾਇਜ਼ਾ ਕੀਤਾ ਜਾਵੇ ਤੇ ਬਣਦੀ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ।
ਇਹ ਤੇ ਕਰੀਬ 2 ਮਹੀਨੇ ਪਹਿਲਾਂ ਵੀ ਇੱਕ ਧਰਨਾ ਰੋਸ ਪ੍ਰਦਰਸ਼ਨ ਹੋਇਆ ਸੀ, ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਅਣਗਹਿਲੀ ਕਰਕੇ।
ਉਹਦੇ ਬਾਰੇ ਕੀ?
ਇਹ ਕੁਝ ਸਮਾਂ ਪਹਿਲਾਂ ਦੀ ਗੱਲ ਆ, 2 ਮਹੀਨੇ ਪਹਿਲਾਂ ਦੀ ਗੱਲ ਆ, ਵਿਅਕਤੀ ਦੀ ਮੌਤ ਹੋਈ ਆ ਜੀ। ਇਦਾਂ ਦੇ 2-3 ਕੇਸ ਹੋਰ ਵੀ ਆ ਚੁੱਕੇ ਨੇ ਤੇ ਇਹ ਚੌਥਾ ਪੰਜਵਾਂ ਕੇਸ ਆ ਜੀ ਜਿਹੜਾ ਰੂਟੀਨ ਦੇ ਵਿੱਚ ਆ ਰਿਹਾ ਤੇ ਇਹ ਜਾਨ ਦੇ ਨਾਲ ਖਿਲਵਾੜ ਕਰਨੇ ਵਾਲਾ ਕੰਮ ਆ। ਕਿਰਪਾ ਕਰਕੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹ ਚੀਜ਼ ਨੂੰ ਸਮੇਂ ਅਨੁਸਾਰ ਜਲਦੀ ਤੋਂ ਜਲਦੀ ਇਹਦੇ ਉੱਤੇ ਬਣਦੀ ਕਾਰਵਾਈ ਆ ਜਿਹੜੀ ਉਹ ਕੀਤੀ ਜਾਵੇ।
ਕੀ ਨਾਮ ਹੈ ਤੁਹਾਡਾ?
ਮੈਂ ਆਲਮਦੀਪ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਸਮਰਾਲਾ।
ਤੁਸੀਂ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡਾ ਸਨੀ ਸ਼ਰਮਾ ਸਾਡਾ ਆੜ੍ਹਤੀਆ ਭਰਾ ਹੈ। ਇਹਨੇ ਆਪਰੇਸ਼ਨ ਕਰਾਇਆ ਸੀ ਇੱਥੋਂ ਹਰਨੀਆਂ ਦਾ। ਜਦੋਂ ਆਪਰੇਸ਼ਨ ਕਰਾਇਆ ਸੀ ਉਦੋਂ ਵੀ ਮੈਂ ਇਹਨੂੰ ਮਿਲਣ ਗਿਆ ਸੀ, ਮੇਰੇ ਕੋਲੇ ਖੜਾ। ਮੈਂ ਇਹਨੂੰ ਕਿਹਾ ਸੀ ਕਿਸੇ ਸੁਪਰ ਸਪੈਸ਼ਲਿਟੀ ਹਸਪੀਟਲ 'ਚ ਕਰਾਉਂਦਾ, ਤੂੰ ਇੱਥੇ ਕਿਉਂ ਫਸ ਗਿਆ? ਇਹ ਕਹਿੰਦਾ ਜੀ ਡਾਕਟਰਾਂ ਦੀ ਜਿਹੜੀ ਟੀਮ ਹੈ ਉਹ ਬਾਹਰੋਂ ਆਈ ਸੀ ਵੀ ਫੋਰਟਿਸ ਵਗੈਰਾ ਤੋਂ, ਵੀ ਉਹਦੇ ਕਰਕੇ ਵੀ ਮੈਂ ਇੱਥੇ ਕਰਾ ਲਿਆ, ਵੀ ਡਾਕਟਰ ਸਾਹਿਬ ਮੈਨੂੰ ਕਹਿੰਦੇ ਵੀ ਤੈਨੂੰ ਕੋਈ ਤਕਲੀਫ ਨਹੀਂ ਹੁੰਦੀ। ਅੱਛਾ, ਤਕਲੀਫ ਇਹਦੀ ਉਦੋਂ ਥੋੜ੍ਹਾ ਚਿਰ ਖਤਮ ਹੋ ਗਈ, ਉਦੋਂ ਦੁਬਾਰਾ ਇਹਨੂੰ ਫੇਰ ਹੋ ਗਈ। ਉਹ ਜਿਹੜੀ ਅੰਦਰ ਇਹਦੇ ਜਾਲੀ ਪਾਈ ਹੋਈ ਆ ਉਹ ਤਕਰੀਬਨ ਇਕੱਠੀ ਹੋ ਜਾਂਦੀ ਆ, ਉਹਦੇ ਨਾਲ ਦੁਬਾਰਾ ਤਕਲੀਫ ਉਨੀ ਦੀ ਉਨੀ ਹੋ ਜਾਂਦੀ ਹੈ। ਇੱਕ ਵਾਰੀ ਬੰਦੇ ਨੇ ਢਿੱਡ ਪੜਾਇਆ, ਦੂਜੀ ਵਾਰੀ ਫੇਰ ਪੜਾਉਣਾ ਕਿਤੇ ਸੌਖਾ ਤਾਂ ਹੈ ਨਹੀਂ। ਤਕਲੀਫ ਇਹਨੂੰ ਹੁਣ ਉਦੋਂ ਜ਼ਿਆਦਾ ਹੈ। ਇਹਨੇ ਡਾਕਟਰ ਸਾਹਿਬ ਨਾਲ ਸੰਪਰਕ ਕੀਤਾ ਹੋਣਾ, ਉਹਨਾਂ ਨੇ ਕੋਈ ਪੱਲਾ ਨਹੀਂ ਇਹਨੂੰ ਫੜਾਇਆ। ਹਾਂ, ਬੰਦੇ ਤੋਂ ਜੇ ਗਲਤੀ ਹੋ ਗਈ ਉਹ ਕਹੇ ਵੀ ਮੇਰੇ ਤੋਂ ਇਹ ਗਲਤ ਕੰਮ ਹੋ ਗਿਆ, ਇਹਨੂੰ ਇਸ ਤਰ੍ਹਾਂ ਠੀਕ ਕਰਦੇ ਆ, ਬੰਦੇ ਨੂੰ ਸੈਟਿਸਫਾਈ ਤਾਂ ਕਰਨਾ ਚਾਹੀਦਾ। ਹੁਣ ਕਿਸੇ ਬੰਦੇ ਨੇ ਆਪਦਾ ਪੇਟ ਪੜਾ ਲਿਆ, ਤੁਸੀਂ ਅਣਜਾਣ ਬੰਦੇ ਤੋਂ ਕੰਮ ਕਰਾਤਾ, ਉਹ 'ਚ ਸਨੀ ਦਾ ਤਾਂ ਕੋਈ ਕਸੂਰ ਨਹੀਂ ਹੈ। ਹਾਂ, ਜੇ ਕੋਈ ਗੱਲਬਾਤ ਆ, ਹਰ ਗੱਲਬਾਤ ਦਾ ਬਹਿ ਕੇ ਮਸਲਾ ਹੱਲ ਹੁੰਦਾ ਹੈ। ਇਹਦੇ ਨਾਲ ਗੱਲ ਕਰਦੇ, ਕਿਉਂਕਿ ਡਾਕਟਰ ਸਾਹਿਬ ਦਾ ਵੀ ਇਹ ਦੋਸਤ ਸੀਗਾ, ਇਹਦੇ ਨਾਲ ਗੱਲ ਕਰਕੇ ਇਹਨੂੰ ਸੈਟਿਸਫਾਈ ਕਰ ਸਕਦੇ ਸੀ। ਪੱਲਾ ਝਾੜਨਾ ਜਿਹੜਾ ਉਹ ਗਲਤ ਗੱਲ ਹੈ।
ਤੁਹਾਨੂੰ ਕੀ ਲੱਗਦਾ ਕਾਰਵਾਈ ਹੋਵੇਗੀ ਕੋਈ?
ਕਾਰਵਾਈ ਤਾਂ ਅਜੇ ਤਾਂ ਕੰਮ ਸ਼ੁਰੂ ਕਰਿਆ ਹੈ, ਅਜੇ ਤਾਂ ਅਸੀਂ 5-7 ਆੜ੍ਹਤੀ ਆਏ ਹਾਂ, ਇਹ ਤਾਂ ਬੈਠਾਂਗੇ ਅਸੀਂ ਸਾਰੇ। ਫਿਰ ਅਸੀਂ ਆਪਦੀਆਂ ਜਿਹੜੀਆਂ ਸਾਡੀਆਂ ਹਮਾਇਤੀ ਕਿਸਾਨ ਯੂਨੀਅਨ ਉਹਨਾਂ ਨੂੰ ਵੀ ਲਿਆ ਕੇ ਬਿਠਾਵਾਂਗੇ। ਹਾਂ, ਜੇ ਕੋਈ ਗੱਲਬਾਤ ਹੁੰਦੀ ਹੈ, ਕੋਈ ਸੈਟਿਸਫਾਈ ਕਰਦੇ ਨੇ, ਉਹ ਲਹਿਦਾ ਕਹਾਣੀ ਹੈ, ਨਹੀਂ ਤਾਂ ਫਿਰ ਇਹ ਰੋਜ਼ ਦਾ ਕੰਮ ਵਧੂ। ਅਸੀਂ 50 ਆੜ੍ਹਤੀਆਂ ਵਿਹਲੇ ਹਾਂ ਰੋਜ਼, ਸਾਡੇ ਮੁਨੀਮ ਵੀ ਨੇ, ਸਾਡੇ ਪੱਲੇਦਾਰ ਵੀ ਨੇ, 200-300 ਆਦਮੀ ਤਾਂ ਅਸੀਂ ਹਾਂ, ਜਦ ਮਰਜ਼ੀ ਆ ਕੇ ਇੱਥੇ ਬਹਿ ਜਾਈਏ। ਹੋਰ ਸਾਡੇ ਭੈਣ ਭਾਈ ਸਾਥ ਦੇ ਰਹੇ ਨੇ, ਤਿਵਾੜੀ ਜੀ ਖੜ੍ਹੇ ਨੇ, ਇੱਧਰ ਸਾਡਾ ਵੀਰ ਖੜ੍ਹੇ ਨੇ BJP ਤੋਂ, ਸਭ ਪਾਰਟੀਆਂ ਸਭ ਪ੍ਰੋਟੈਸਟ ਕਰਨ ਨੂੰ ਤਿਆਰ ਨੇ। ਇਹ ਹੈ ਵੀ ਜਿਹੜਾ ਨਾ ਇਹ ਆਪਰੇਸ਼ਨ ਕਰਦੇ ਨੇ, ਇਹ ਪ੍ਰੋਪਰ ਜਾਂ ਤਾਂ ਬਾਹਰੋਂ ਕੋਈ ਸਪੈਸ਼ਲਿਸਟ ਸੱਦਣ ਤਾਂ ਕਰਨ, ਨਹੀਂ ਤਾਂ ਮੇਰੇ ਖਿਆਲ 'ਚ ਪ੍ਰਸ਼ਾਸਨ ਨੂੰ ਇਹ 'ਤੇ ਰੋਕ ਲਾਉਣੀ ਚਾਹੀਦੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਆਸ਼ੀਸ਼।
ਇਹ ਕਿਹੜੇ ਹਸਪਤਾਲ ਤੋਂ?
ਕਰਨ ਹਸਪੀਟਲ।
ਤੇ ਡਾਕਟਰ ਗੁਰਮੀਤ ਨਾਲ ਗੱਲਬਾਤ ਕਰਨ ਆਏ ਸੀ?
ਹਾਂਜੀ, ਉਹ ਇਸ ਵੇਲੇ ਹੈ ਨਹੀਂ ਗੇ ਤੇ ਆਊਟ ਆਫ ਸਟੇਸ਼ਨ ਗਏ ਹੋਏ ਨੇ।
ਤੇ ਜਿਹੜਾ ਅੱਜ ਬਾਹਰ ਰੋਸ ਪ੍ਰਦਰਸ਼ਨ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ, ਉਹ ਡਾਕਟਰ ਸਾਹਿਬ ਨੂੰ ਹੀ ਪਤਾ ਹੋਏਗਾ।
ਤੇ ਡਾਕਟਰ ਸਾਹਿਬ ਕਦ ਤੱਕ ਵਾਪਸ ਆ ਸਕਦੇ ਨੇ?
ਇਹ ਕੱਲ੍ਹ ਜਾਂ ਪਰਸੋਂ ਤੱਕ ਆਉਣਗੇ। ਠੀਕ ਹੈ।